ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬੁਲਾ ਤਾਂ
ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸਤਨਾਮ ਸਿੰਘ ਦੇ ਕੋਲ। ਸੋ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ ਬਾਈ ਸਤਨਾਮ ਸਿੰਘ ਦਾ। ਅੱਜ ਪੱਚੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਦੋਸਤੋ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ ਸਮਾਂ ਹੈਗਾ। ਅੱਜ ਐਨੀਮਲ ਜਿਹੜੇ ਆ ਦੋਸਤੋ ਤੁਹਾਨੂੰ ਟੋਟਲ ਪੰਜ ਦਿਖਾਉਣੇ ਆ। ਦੋ ਗੱਭਣ ਪਸ਼ੂ ਆ, ਇੱਕ ਵੈੜ ਤੇ ਇੱਕ ਮੱਝ ਗੱਭਣ ਆ, ਤੇ ਤਿੰਨ ਪਸ਼ੂ ਬਿਲਕੁਲ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਨੇ, ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ। ਸੋ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਬਾਈ ਸਤਨਾਮ ਸਿੰਘ, ਹੋਰ ਸੁਣਾ?
ਹੋਰ ਵਧੀਆ, ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਠੀਕ ਆ ਜੀ, ਠੀਕ ਆ। ਤੇ ਅੱਛਾ ਬਾਈ ਸਤਨਾਮ, ਪਸ਼ੂ ਪੰਜ ਨੇ, ਦੋ ਗੱਭਣਾ, ਬਾਕੀ ਤਿੰਨ ਸੋਏ ਸਵਾਏ ਬਿਲਕੁਲ।
ਹਾਂਜੀ, ਦੋ ਮਹੀਆਂ ਸੂਈਆਂ ਜੀ, ਇੱਕ ਆ ਵੈੜ ਸੂਈ ਆ ਤੇ ਬਿਜਲੀ ਦੋਵੇਂ ਗੱਭਣ ਜੀ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਤੇ ਰੇਟ ਪੜਤਾ ਫਿਰ ਉਹੀ ਪਹਿਲਾਂ ਵਾਲੀ ਜਾਇਜ਼ ਹੀ ਕੰਮ ਆ।
ਬਿਲਕੁਲ ਬਿਲਕੁਲ, ਰੇਟ ਦੇ ਵੀਰ ਜੀ ਆਪਾਂ ਵੱਧ ਪਾਉਣਾ ਹੀ ਨਹੀਂ ਜੀ।
ਆ ਠੀਕ ਆ, ਠੀਕ ਹੈ, ਚਾਹੀਦਾ ਬਿਲਕੁਲ। ਚਲੋ ਭੈਣ ਭਰਾਵਾਂ ਤੱਕ ਜਿੰਨਾ ਵੀ ਜਾਇਜ਼ ਹੀ ਪਹੁੰਚਾਈਏ ਆਪਾਂ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ ਸਤਨਾਮ, ਪਹਿਲੇ ਨੰਬਰ ਤੋਂ ਇੱਥੋਂ ਹੀ ਕਰ ਲਈਏ ਸਟਾਰਟ।
ਹਾਂਜੀ, ਇਹ ਤੋਂ ਕਰ ਲਓ ਜੀ।
ਲਿਆਓ ਜੀ, ਤੇ ਕੀ ਡਿਟੇਲ ਆ ਇਸ ਬੈੜ ਦੀ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਤੀਜਾ ਸੂਆ।
ਹਾਂਜੀ, ਮਗਰੇ ਦੇ ਬੱਚਾ ਜੇ।
ਅੱਛਾ ਜੀ, ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਤੇ ਮਤਲਬ ਸੂਈ ਨੂੰ ਕੋਈ ਪੰਦਰਾਂ ਚੌਦਾਂ ਦਿਨ ਮੰਨ ਲਓ ਹੋ ਗਿਆ।
ਪੰਦਰਾਂ ਚੌਦਾਂ ਦਿਨਾਂ ਦੀ ਦੋਸਤੋ ਸੂਈ ਆ, ਬੱਚਾ ਹੈ ਮਗਰ।
ਹਾਂਜੀ,
ਐਚ ਐਫ ਥੋੜ੍ਹਾ ਜਿਹਾ ਕ੍ਰੋਸ ਕੋਈ ਮੰਨ ਸਕਦਾ, ਐਚ ਐਫ ਬਰੀਡ ਦੇ ਵਿੱਚ ਆ ਤੇ ਪੂਰੀ ਵਜਨਦਾਰ ਵੈੜ ਆ। ਤੀਜਾ ਸੂਆ ਸੂਈ ਆ, ਪੰਦਰਾਂ ਕੁ ਦਿਨਾਂ ਦੀ।
ਪੂਰੀ ਫੁੱਲ ਵੱਡੀ।
ਤੇ ਦੁੱਧ ਸਤਨਾਮ ਬਾਈ ਕਿੰਨਾ ਹੁਣ ਥੱਲੇ?
ਦੁੱਧ ਵੀਰ ਜੀ ਸੋਲਾਂ ਕਿਲੋ ਹੋਊਗਾ ਜੀ, ਪੰਦਰਾਂ ਕਿਲੋ ਦੀ ਫੁੱਲ ਗਾਰੰਟੀ ਹੋਊਗੀ
ਠੀਕ ਹੈ ਜੀ। ਲਓ ਜੀ, ਸੋਲਾਂ ਕਿਲੋ ਮਿਲਕ ਜਿਹੜਾ ਦੋਸਤੋ ਹੁਣ ਹਾਜ਼ਰ ਆ ਤੇ ਪੰਦਰਾਂ ਕਿਲੋ ਵੀਰਾਂ ਦਾ ਵੀ ਤਸੱਲੀ ਹੈ। ਪੰਦਰਾਂ ਕਿਲੋ ਦੇ।
ਜੀ ਆਪਣੇ ਕੋਲ। ਜੇ ਦਿਹਾੜੀ ਡੰਗ ਠਹਿਰ ਗਈ, ਵੈਸੀ ਖਾਂਦੀ ਖੁੰਦੀ ਬਹੁਤ ਆ, ਦੁੱਧ ਵੀਹ ਕਿਲੋ ਕਰ ਜੂਗੀ ਦਿਹਾੜੀ ਡੰਗ ਜੀ।
ਹੂੰ ਹੂੰ
ਹਾਂਜੀ, ਬਾਕੀ ਨਿੱਕਰ ਠੰਡੀ ਤੇਰੀ ਆ, ਕੋਈ ਇਹਨੂੰ ਵੰਗੇ ਦੀ ਲੋੜ ਨਹੀਂ, ਕੋਈ ਗੱਲਬਾਤ ਨਹੀਂ ਇੱਦਾਂ ਵਜੇ।
ਹੂੰ ਆ ਲਓ ਜੀ, ਠੀਕ ਆ ਜੀ।
ਹਾਂ,
ਅੱਛਾ ਬਾਈ ਸਤਨਾਮ, ਮੰਨ ਲਓ ਕਿ ਆਨਲਾਈਨ ਸੌਦਾ ਕਰਦਾ ਤੇ ਕਿੰਨਾ? ਪੰਦਰਾਂ ਕਿਲੋ।
ਪੰਦਰਾਂ ਕਿਲੋ ਵਿੱਚ ਫੁੱਲ ਗਾਰੰਟੀ ਹੋਊਗੀ। ਇੱਥੇ ਜੇ ਕੋਈ ਭੈਣ ਭਰਾ ਹੋਊ, ਇੱਥੇ ਸੋਲਾਂ ਹੀ ਦਵਾਵਾਂਗੇ ਜੀ।
ਠੀਕ ਆ, ਠੀਕ ਆ ਜੀ,
ਹਾਂਜੀ, ਜੇ ਕੋਈ ਆਨਲਾਈਨ ਜਾਂਦੀ ਫਿਰ ਪੰਦਰਾਂ ਕਿਲੋ ਜਿੱਦਾਂ ਮਰਜ਼ੀ ਉਹਦੇ ਘਰ ਜੋਖੀ ਜਾਣ।
ਠੀਕ। ਚਵਾ ਪਸਮਾ ਦੀ ਚੰਗੀ।
ਬਹੁਤ ਸੋਹਣੀ, ਬਹੁਤ ਸੋਹਣੀ,
ਲਓ ਜੀ, ਬਾਕੀ ਦੋਸਤੋ ਥਣ ਥੁਣ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਿੰਦੇ ਆ ਤਸੱਲੀ ਨਾਲ। ਆਹ ਕਰੋ ਚੈੱਕ। ਠੀਕ ਆ ਜੀ।
ਥਣ ਵੀ ਬਹੁਤ ਮੁੱਠੀ ਵਾਲਾ ਥਣ ਲੱਗਾ,
ਸੋ ਚਾਰ ਥਾਣਾ, ਕੋਈ ਫੋਟ ਕੋਈ ਛਾਂ ਕਿਸੇ ਤਰ੍ਹਾਂ ਦੀ ਨਹੀਂ ਹੈਗੀ। ਚਾਰ ਥਾਣਾ, ਮੁੱਠੀ ਮੁੱਠੀ ਥਾਣਾ, ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ। ਠੀਕ ਆ। ਸੋ ਪੰਦਰਾਂ ਸੋਲਾਂ ਲੀਟਰ ਤੇ ਹੁਣ ਚੱਲਦੀ ਆ, ਕੋਈ ਵੀਰ ਭਰਾ ਕੇ ਆਪਦੀ ਤਸੱਲੀ ਕਰ ਸਕਦਾ। ਵਜਨ ਵੁਜਨ ਪੂਰਾ ਤੇ ਵੱਡਿਆਂ ਵਹਿੜਾਂ ਦੇ ਵਿੱਚ ਹੀ ਪੈਂਦੀ ਆ ਤਕਰੀਬਨ।
ਪੂਰੀ ਫੁੱਲ ਵਜਣ ਵਾਲੀ ਆ।
ਕੱਦ ਜਿਹੜਾ ਮੀਡੀਅਮ ਮੰਨ ਲਏ ਕੋਈ ਵੀਰ, ਮੀਡੀਅਮ ਤੋਂ ਥੋੜ੍ਹਾ ਜਿਹਾ ਪਲੱਸ ਵੀ ਮੰਨ ਸਕਦਾ ਤੇ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ, ਵੱਡੀਆਂ ਗਾਵਾਂ ਦੇ ਵਿੱਚ।
ਹਾਂਜੀ,
ਠੀਕ ਆ। ਤੇ ਸਤਨਾਮ ਬਾਈ, ਕੀ ਇਹਦਾ ਲੈਣੇ ਦੇਣੇ ਕੀ ਕਰਦੇ ਆ, ਮੁੱਲ ਕੀ ਕਰਦੇ ਆ?
ਮੁੱਲ ਵੀ ਜੀ ਜਿੱਡੀ ਵੱਛੀ ਭਾਵੇਂ ਪਚਵੰਜਾ ਕਰ ਲਈਏ ਜੀ, ਪਰ ਚਲੋ ਆਪਣਾ ਤੁਹਾਨੂੰ ਰੋਕ ਰੱਖਣਾ ਮਾਲ ਲਿਆ ਹੁੰਦਾ, ਆਪਾਂ ਦੇ ਦਾਂਗੇ ਬਿਆਲੀ ਹਜ਼ਾਰ ਦੀ ਦੇ ਦਾਂਗੇ ਜੀ।
ਆਹ ਹਾਂਜੀ, ਬਿਆਲੀ ਦੀ।
ਹਾਂਜੀ, ਉਹ 'ਚ ਛੋਟ ਛਾਟ ਕਰਦਾ
ਹੂੰ ਲਓ ਜੀ, ਸੋ ਬੱਚਾ ਮਗਰਾ ਬੱਚਾ ਆ ਗਿਆ ਹੈ।
ਬੱਚਾ ਜੀ।
ਸੋ ਮਗਰ ਬੱਚਾ ਦੋਸਤੋ, ਬਿਆਲੀ ਹਜ਼ਾਰ ਦੀ ਤੁਹਾਨੂੰ ਆ ਜਿਹੜੀ ਵੈੜ ਮਿਲ ਜੂਗੀ, ਠੀਕ ਆ। ਸੋ ਬਾਕੀ ਦੁੱਧ ਜਿਹੜਾ ਦੋਸਤੋ ਚੰਗਾ, ਕਿਉਂਕਿ ਇਹ ਵਪਾਰ ਦਾ ਕੰਮ ਆ, ਕੋਈ ਇੱਕ ਦਿਨ ਦੋ ਦਿਨ ਟਿਕਦਾ ਪਸ਼ੂ ਫੇਰ ਚਲੇ ਜਾਂਦੇ, ਨਵੇਂ ਪਸ਼ੂ ਫੇਰ ਆ ਜਾਂਦੇ ਆ। ਅੱਗੇ ਜਿਹੜਾ ਕੋਈ ਵੀਰ ਟਿਕਾ ਕੇ ਸੇਵਾ ਕਰ ਲੂਗਾ, ਦੁੱਧ ਜਿਹੜਾ ਦੋਸਤੋ ਏਡੀ ਵੈੜ ਤੋਂ ਕੋਈ ਅਠਾਰਾਂ ਵੀਹ ਲੀਟਰ ਤੱਕ ਵੀ ਤੁਸੀਂ ਚਵਾਈ ਕਰ ਸਕਦੇ ਜੀ।
ਵੀਹ ਤੋਂ ਪਲੱਸ ਵਾਲੀ ਹੈ ਜੀ, ਵਜਨ ਬੜਾ ਨਾ, ਵੀਹ ਤੋਂ ਬਾਹਰ ਆਰਾਮ ਨਾਲ ਚੱਲਣ ਵਾਲੀ ਆ।
ਠੀਕ ਹੈ ਜੀ,
ਹਾਂਜੀ, ਲੋਡ ਪੂਰਾ ਫੁੱਲ ਆ।
ਬਿਲਕੁਲ ਜੀ ਬਿਲਕੁਲ। ਤੇ ਸਤਨਾਮ ਭਾਈ ਆਹ ਜਿਹੜੀ ਅੱਗੇ ਗੱਭਣ ਲਾਲ
ਹਾਂਜੀ ਵੀਰ ਜੀ, ਇਹਨੇ ਦੂਜੇ ਸੂਏ ਮਤਲਬ ਗੱਭਣ, ਦੂਜੇ ਸੂਏ ਸੂਣਾ ਨਾ, ਤੇ ਸਾਹੀਵਾਲ ਜਰਸੀ ਮਿਕਸ ਹੋਈ ਹੈ ਜੀ।
ਆਹ, ਲਓ ਜੀ, ਸਾਹੀਵਾਲ ਕ੍ਰੋਸ ਆ ਗਈ ਜਰਸੀ ਤੇ ਲਾਲ ਰੰਗ ਆ ਦੋਸਤੋ ਵੈੜ ਦਾ। ਦੂਜਾ ਸੂਆ ਸੂਣ ਵਾਲੀ ਆ, ਦੂਜਾ ਸੂਆ ਸੂਣਾ ਤੇ ਦਿਨ ਅਜੇ ਕੱਢਦੀ ਕੋਈ ਪੰਜ ਸੱਤ।
ਦੂਜੇ ਦੂਜੇ ਸੂਣਾ ਜੀ। ਹੂੰ ਦਿਨ ਪੰਜ ਛੇ ਲੈ ਜੂ ਆਰਾਮ ਨਾਲ ਜੀ।
ਲਓ ਜੀ ਵੇਖਿਆ, ਲਓ ਜੀ ਪੰਜ ਛੇ ਦਿਨ ਦੋਸਤੋ ਸਮਾਂ ਲੈ ਜਾਊਗੀ, ਦੂਜਾ ਸੂਆ।
ਥਾਂ ਥੂੰ ਬਹੁਤ ਥਾਂ ਥੱਲੇ ਮੱਛੀ ਚੰਗੀ ਬਣੂਗੀ।
ਹੂੰ
ਹਲਿਆਰੀ ਜੀ ਨੇ ਮਰਜ਼ੀ ਕਰਦੀ, ਉਹਦੇ ਨਾਲ ਰੱਸਾ ਜਿਹਾ ਪਾਇਆ ਗਲ 'ਚ।
ਲਓ ਜੀ, ਸੋ ਸਪੇਸ ਥਣਾਂ ਦੀ ਲੜਾਂ ਲੁੜਾਂ ਜੇ ਹੈਗੀਆਂ ਢਿੱਲਾਂ ਢੁੱਲਾਂ।
ਬਹੁਤ ਚੰਗੀ ਬਣਨੀ ਹੈ ਜੀ।
ਹਾਂ
ਦੁੱਧ ਪਹਿਲਾਂ ਨੇ ਤੇਰਾਂ ਸਾਢੇ ਤੇਰਾਂ ਕਿਲੋ ਚਵਾਇਆ, ਦੁੱਧ ਐਰਕੀ ਆਪਣੇ ਬਿਲਕੁਲ ਨਾ ਸੱਜਣ ਤੋਂ ਗਾਈ ਲਈ ਆ, ਤੇ ਬੇਸ਼ੱਕ ਕੋਈ ਫਿਰ ਸਾਰੀਆਂ ਫੁੱਲ ਗਰੰਟੀਆਂ ਦੇ ਕੇ ਗੱਲਾਂ, ਦੁੱਧ ਹੀ ਪੰਦਰਾਂ ਕਿਲੋ ਚਵਾਊਗੀ।
ਹੂੰ ਹੂੰ ਅੱਛਾ ਜੀ, ਚਲੋ ਚਵਾ ਦੇ ਤਾਂ ਚਵਾ ਦੇ ਕਰਮਾਂ ਵਾਲੀ, ਇਹਨਾਂ ਆਂਦਾ ਕੀ ਹੈ ਦੁੱਧ ਇਹਨੂੰ।
ਹਾਂਜੀ, ਆਰਾਮ ਨਾਲ ਚਵਾਊਗੀ, ਵਜਨ ਵਜਨ ਚੰਗਾ ਨਾ, ਬਾਕੀ ਚਲੋ ਬਾਨੀ ਬੜੀ ਹਲੇ ਤੇ ਦਿਨ ਖੜਦੀ ਆ।
ਹੂੰ ਬਿਲਕੁਲ।
ਆ ਸਾਰੇ ਲੜ ਲੁੜ ਕੱਢ ਜਾਣੇ ਨੇ।
ਲਓ ਵੀ ਦੋਸਤੋ ਆਈਡੀਆ ਕੋਈ ਪੰਜ ਛੇ ਸੱਤ ਪੰਜ ਸੱਤ ਕੁ ਦਿਨ ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੂਪ ਹੋਊਗੀ ਹਫਤੇ ਦੇ ਅੰਦਰ ਬਾਹਰ ਹੀ ਸੂਪ ਹੈ, ਪੂਰੀ ਤਿਆਰੀ ਤੇ ਵੀ ਆ ਜਾਊਗੀ, ਜੇਕਰ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਹੈ, ਅੰਦਰ ਬਾਹਰ ਵੀ ਸੂ ਸਕਦੀ ਹੈ ਹਫਤੇ ਤੋਂ।
ਹਾਂਜੀ ਹਾਂਜੀ
ਅੱਛਾ ਵੀਰ ਸਤਨਾਮ, ਇਹਦਾ ਫਿਰ ਕੀ ਲੈਣੇ ਦੇਣੇ ਕਰਦੇ ਆ?
ਮੁੱਲ ਵੀਰ ਜੀ, ਜੇ ਸਾਰੀ ਚਲੋ ਯਾਦ ਕੁਆਲਿਟੀ ਵੈਸੇ ਪੰਤਾਲੀ ਹਜ਼ਾਰ ਦੀ ਵੇਚ ਲਈਦੀ ਜੀ, ਆਪਾਂ ਚਾਲੀ ਹਜ਼ਾਰ ਦੀ ਦੇ ਜਾਂਗੇ।
ਆਹ ਚਾਲੀ ਹਜ਼ਾਰ ਦੀ ਕਰ ਦਿਓ।
ਹਾਂਜੀ, ਕਰਦਾਂਗੇ ਛੋਟ ਛਾਟ ਕਰਦਾਂਗੇ ਉਹਦੇ ਵਿੱਚੋਂ। ਹਾਂਜੀ
ਸੋ ਦੋਸਤੋ ਛੋਟ ਛੱਪਾ ਜਿਹੜਾ ਅਲੱਗ ਹੋ ਜਾਂਦਾ, ਬਾਕੀ ਰੇਟ ਪੜਤਾ ਜਿਹੜਾ ਜੈਨੂਅਨ ਜਾਇਜ਼ ਹੁੰਦਾ ਤੇ ਡਿਮਾਂਡ ਕੁਛ ਵੀ ਹੋਵੇ ਚਾਲੀ ਹਜ਼ਾਰ ਜਿਹੜਾ ਲੈਣ ਦੇਣਾ, ਯੈਸ ਨੋ ਜਿਹੜਾ ਚਾਲੀ ਹਜ਼ਾਰ ਹੈ ਵਿੱਚੋਂ ਮਾਣ ਤਾਣਾ ਕਿਸੇ ਭੈਣ ਭਰਾ ਦਾ ਜ਼ਰੂਰ ਕੀਤਾ ਜਾਊਗਾ ਜਿਹੜਾ ਕੋਈ ਖਰੀਦਦਾਰ ਘਰੇ ਆਊਗਾ। ਸੋ ਇੱਕ ਵਾਰੀ ਆਣ ਕੇ ਉਹਦੀ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਇਸ ਤੋਂ ਬਾਅਦ ਆ ਗਈ ਆਪਣੇ ਕੋਲ ਸਤਨਾਮ ਭਾਈ ਆ ਤੀਜੇ ਨੰਬਰ ਤੇ ਮੱਝ,
ਹਾਂਜੀ ਗੱਭਣਾ ਝੋਟੀ ਦੂਜੇ ਸੂਏ ਸੂਣਾ ਜੀ।
ਆ ਦੂਜਾ ਸੂਆ ਸੂਣ ਵਾਲੀ ਅੱਗੇ
ਹਾਂਜੀ, ਦਿਨ ਅੱਠ ਸੱਤ ਖੜਦੀ ਜੀ।
ਅੱਠ ਸੱਤ ਦਿਨ ਹਜੇ ਪਏ ਆ ਦੋਸਤੋ ਸੂਣ ਦੇ ਵਿੱਚ। ਦੂਜਾ ਸੂਆ ਸਿੰਗਲ ਹੱਡੀ ਦੀ ਆ, ਕੱਦ ਕੁੱਦ ਪੂਰਾ, ਕੱਦ ਵਜਨ ਜਿਹੜਾ ਦੋਸਤੋ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ।
ਕਾਲੀ ਸ਼ਾਹ ਕਰਾਂਗੇ, ਵੇਖੋ ਰੰਗ ਵੀ ਬਹੁਤ ਕਾਲਾ, ਪੂਰੀ ਬਲੈਕ,
ਹਾਂ ਤੇ ਆਹ ਕਰੋ ਚੈੱਕ ਜੀ, ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗ ਥੋੜ੍ਹੇ ਜਿਹੇ ਬੈਕ ਸਾਈਡ ਨੂੰ ਹਟਵੇਂ ਆ, ਮੁੜੇ ਆ, ਜਿਵੇਂ ਹਾਕੀ ਟਾਈਪ ਆਪਾਂ ਕਹਿ ਦਿੰਦੇ ਆ, ਠੀਕ ਆ ਜੀ।
ਕੱਦ ਵਜਨ ਵੱਡਾ ਜੀ, ਪਰ ਬਣੂ ਬਣੂ ਬਹੁਤ ਚੰਗੀ।
ਹਾਂ ਸੋ ਕੱਦ ਕਾਠ
ਚਲੋ ਹਾਲੇ ਦਿਨ ਅੱਠ ਸੱਤ ਨੇ ਆਰਾਮ ਨਾਲ ਲੈਣੇ।
ਹਫਤਾ ਕੱਢ ਜੂ ਫਿਰ।
ਹਾਂਜੀ, ਖੜਿਆ
ਲਓ ਜੀ,
ਤਿੱਪਣ ਤੱਪਣ ਵੀ ਇੱਕੋ ਜਿੱਕੀ ਬਹੁਤ ਪੋਲੀ ਆ।
ਹੂੰ ਹੂੰ ਠੀਕ ਆ ਜੀ। ਸੋ ਕੱਦ ਜਿਹੜਾ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਕਾਊਂਟ ਕਰ ਲਿਓ, ਠੀਕ ਆ। ਵੱਡੀਆਂ ਮੱਝਾਂ ਦੇ ਵਿੱਚ ਇੱਕ ਕੱਦ ਆਉਂਦਾ ਤੇ ਸਿੰਗਲ ਖੱਡੀ ਦੇ ਵਿੱਚ ਆ ਤੇ ਪਤਲੇ ਪਿੰਡੇ ਦੀ ਆ ਬਿਲਕੁਲ, ਠੀਕ ਆ।
ਪੁੱਠਾ ਪੱਠਾ ਬੜਾ
ਸੋ ਪੰਜ ਸੱਤ ਦਿਨ ਹਜੇ ਨਾਰਮਲ ਕੱਢਦੀ ਆ, ਬਾਕੀ ਲਾਏ ਬਣਾਏ ਪਈ ਆ ਕਰਮਾਂ ਵਾਲੀ। ਤੇ ਵੇਖ ਕੇ ਤੁਸੀਂ ਆ ਚੈੱਕ ਕਰੋ, ਮੁੱਠੀ ਥਾਣਾ ਪੂਰਾ। ਸੋ ਵੰਡ ਵੀ ਇੱਕੋ ਜਿਹੀ ਹੈਗੀ ਹੈ, ਠੀਕ ਆ। ਸਪੇਸ ਬੇਸ਼ੱਕ ਥੋੜ੍ਹੀ ਜਿਹੀ ਤੁਹਾਨੂੰ ਅਗਲੇ ਪਿਛਲੇ ਥਾਣਾ ਦੀ ਘੱਟ ਨਜ਼ਰ ਆਊਗੀ, ਸੱਜੀ ਖੱਬੀ ਬਹਿਣ ਦੀ ਸਪੇਸ ਕੋਈ ਦੋ ਤਿੰਨ ਇੰਚ ਜਿਹੜੀ ਹੈਗੀ ਵਿੱਚ। ਅੱਛਾ ਸਤਨਾਮ ਬਾਈ, ਕਿੱਥੋਂ ਤੱਕ ਇਹਦਾ ਲੈਣ ਦੇਣ?
ਮੁੱਲ ਵੀ ਜੀ ਝੋਟੀ ਤੇ ਚਲੋ ਹੈ ਵੱਡੀ ਵੱਡੀ ਆ ਝੋਟੀ ਤੇ, ਭਾਵੇਂ ਪਝੱਤਰ ਛਿਹੱਤਰ ਹਜ਼ਾਰ ਦੀ ਵੇਲੀ, ਅੱਸੀ ਨੂੰ ਕਰਮ ਵਾਲੀ ਸੂਸ ਆ ਕੇ ਵਿਕਦੀ ਆ।
ਹਾਂਜੀ,
ਤੇ ਆਪਾਂ ਝੋਟੀ ਦੇ ਦਾਂਗੇ ਹੁਣ ਐ ਟਾਈਮ ਤੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ,
ਸੱਤਰ ਚੋਂ ਵੀ ਕਰ ਦਾਂਗੇ ਮਨ ਤਾਂ ਬਿਲਕੁਲ।
ਕਰਦਾ ਛੋਟ ਛਾਟ ਕਰ ਦਾਂਗੇ ਜੀ। ਬਹੁਤ ਜ਼ਿਆਦਾ ਚੰਗੀ ਵੀਰ ਜੀ ਝੋਟੀ, ਅੱਸੀ ਹਜ਼ਾਰ ਰੁਪਏ ਦੀ ਹੈ। ਚਲੋ ਇਹੋ ਹੀ ਜਿਹੜੀ ਦੋ ਹਜ਼ਾਰ ਤੇ ਸਾਹਮਣੇ ਪੈਣੀ ਜੀ।
ਹੂੰ ਹੂੰ ਹੂੰ
ਹਾਂ, ਜ਼ਿਆਦਾ ਬਹੁਤ। ਬਾਕੀ ਥਾਣਾ ਥੁਣਾ ਕੋਈ ਭੈਣ ਭਰਾ ਬਿਲਕੁਲ ਭਾਵੇਂ ਗਰੰਟੀ ਲੈ ਲੇ, ਭਾਵੇਂ ਕੋਈ ਇੱਥੇ ਆ ਗਿਆ ਉਹਦੀ ਤਸੱਲੀ ਕਰੇ।
ਹੂੰ ਤਿੱਪਣ ਸ਼ਾਇਦ ਹੀ ਆਉਂਦਾ ਜੇ, ਬੋਲਾ ਤਾਂ ਨਹੀਂ ਆਉਂਦਾ ਜੇ ਨਾ, ਸ਼ਾਇਦ ਹੀ ਆਉਂਦਾ ਜੇ।
ਇੱਕੋ ਜਿਹੀ, ਹਾਂ ਹਾਂਜੀ, ਇੱਕੋ ਜਿਹੀ ਕਨੀਰਾ ਆਉਂਦਾ ਚੋ ਸ਼ਹਿਰ ਸ਼ਹਿਰ ਦਾ। ਹਾਂਜੀ ਹਾਂਜੀ, ਹਾਲੇ ਤਾਂ ਬਾਨੀ ਬਹੁਤ ਮਤਲਬ ਦਿਨ ਖੜਦੀ ਆ।
ਲਓ ਜੀ, ਲਓ ਜੀ। ਸੋ ਦੋਸਤੋ ਸੱਤਰ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਝੋਟੀ ਮਿਲ ਜੂਗੀ, ਮੱਝ ਮਿਲ ਜੂਗੀ। ਤੀਜਾ ਸੂਆ ਦੱਸਤਾ ਨੇ, ਕਨਫਰਮ ਕਰਾ ਦਈਏ ਜੀ।
ਦੂਜੇ ਸੂਏ ਸੂਣਾ ਜੀ, ਨਾ ਦੂਜੇ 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 ਸੂਣਾ।
ਤੀਜਾ ਸੂਆ ਸੂਣਾ, ਦੂਜੇ ਸੂਣਾ, ਦੂਜੇ ਸੂਣਾ।
ਦੁੱਧ ਦਾ ਵੀ ਪਿਛਲੇ ਸੂਏ ਦਾ ਤੇਰਾਂ ਕਿਲੋ ਰਿਕਾਰਡ ਜੀ।
ਹੂੰ ਲਓ ਜੀ, ਦੂਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ।
ਹਾਂਜੀ,
ਇਸ ਤੋਂ ਬਾਅਦ ਜਿਹੜੀ ਅਗਲੀ ਦੋਸਤੋ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਇਹ ਸੂਈ ਸਬਾਈ ਆ।
ਇਹ ਹਾਂਜੀ ਜੀ ਸੂਈ ਜੀ, ਇਹਨੂੰ ਸੂਈ ਨੂੰ ਹੋਈ ਕਿ ਬਾਰਾਂ ਤੇਰਾਂ ਦਿਨ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਆ ਜੀ? ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਕੱਟੀ ਮਗਰ ਜੇ, ਕੱਟੀ ਵੀ ਚੰਗੀ ਪਲੀ ਵੇਖੋ।
ਲਓ ਵਿਖਾਈਏ ਇੱਧਰ ਨੂੰ, ਆਹ ਕੱਟੀ ਆ ਮਗਰ, ਕੋਈ ਬਾਰਾਂ ਤੇਰਾਂ ਦਿਨ ਐਸਟੀਮੇਟ ਜਿਹੜਾ ਸਮਾਂ ਦੋਸਤੋ ਹੋਇਆ।
ਹਾਂ, ਝਾਂਜਰਾ ਝੁੰਜਰਾ ਪਾਈਆਂ ਬੜੀ ਸੋਹਣਾ।
ਤੇ ਦੂਜਾ ਸੂਆ, ਠੀਕ ਆ। ਬੱਲਾ ਮੱਥਾ, ਅੱਖ ਉੱਖ ਦੇ ਵਿੱਚ ਜਵਾਬ ਆ, ਬਿੱਲੀਆਂ ਅੱਖਾਂ। ਤੇ ਸਤਨਾਮ ਬਾਈ, ਹੁਣ ਦੁੱਧ ਕਿੰਨੇ ਕੁ ਤੇ ਚੱਲਣ ਡਈ ਹੈ?
ਦੁੱਧ ਵੀ ਜੀ ਇਹਦੇ ਕੋਲ ਨਾ ਮਤਲਬ ਅੱਠ ਕਿਲੋ ਹੀ ਹੋਊ, ਆਪਾਂ ਸਾਢੇ ਕੁ ਸੱਤ ਕਿਲੋ ਦੀ ਭੈਣ ਭਰਾ ਨੂੰ ਗਰੰਟੀ ਦੇਵਾਂਗੇ।
ਅੱਛਾ ਜੀ,
ਹਾਂ, ਕੱਲ੍ਹ ਹੀ ਆਪਣੇ ਕੋਲ ਆਈ ਦਿਹਾੜੀ ਨਾ ਸਾਂਭਣ ਵਾਲੀ ਆ, ਲਈ ਆਪਾਂ ਰੁਲੇ ਘਰੋਂ ਥੋੜ੍ਹੀ ਜਿਹੀ, ਪੱਠੇ ਪੁੱਠੇ ਪਾਉਂਦੇ, ਵੰਡ ਵੁੰਡ ਨਹੀਂ ਪਾਉਂਦੇ।
ਹਾਂ ਹਾਂ ਹਾਂ
ਦੁੱਧ ਮੈਂ ਦਸ ਕਿਲੋ ਆਰਾਮ ਨਾਲ ਭਰੀ ਜਾਊਗੀ। ਡਿਜ਼ਾਈਨ ਡਿਜ਼ੂਨ ਮੈਂ ਇਹਦਾ ਮਗਰਲਾ ਵੇਖੋ ਕਿੱਡਾ ਚੰਗਾ ਵਾ, ਤੇ ਥੋੜ੍ਹਾ ਇਹੋ ਵੀ ਸੋ ਦੋ ਹਜ਼ਾਰ ਦੇ ਸਾਂਭਣ ਵਾਲੀ ਜੀ।
ਹੂੰ ਲਓ ਵੀ ਦੋਸਤੋ, ਠੀਕ ਆ ਜੀ। ਆਹ ਦੇਖੋ ਹੁਣ ਟਾਈਮ ਤੁਸੀਂ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਦੋਸਤੋ, ਕੋਈ ਤਿੰਨ ਕੁ ਵਜੇ ਦੇ, ਢਾਈ ਤਿੰਨ ਕੁ ਵਜੇ ਦੇ ਨੇੜੇ ਤੇੜੇ ਸਮਾਂ ਹੈ। ਤੇ ਸੁਬਾਹ ਕੋਈ ਲੇਟ ਚ ਹੋਈ ਸੀ ਜਾਂ ਕਿਵੇਂ?
ਸਵੇਰੇ ਵੀ ਜੀ ਛੇ ਸਵਾ ਛੇ ਪੰਜ ਥੋੜ੍ਹਾ ਨਾ ਮਾਲ ਅੰਦਰ ਭੀੜਾ ਭੂੜਾ ਹੁੰਦਾ, ਸਹਿ ਸਹਿ ਚੁਣਾ ਹੁੰਦਾ।
ਆਹ ਠੀਕ ਹੈ ਜੀ।
ਛੇ ਕੁ ਵਜੇ ਦੀ ਚਵਾਈ ਆਪਣੀ।
ਹੁਣ ਕੋਈ ਸੱਤ ਕੁ ਕਿਲੋ ਮੰਨ ਕੇ ਸੌਦਾ ਕਰੇ।
ਸਾਢੇ ਸੱਤ ਕਿਲੋ ਦੇ ਤਾਂ ਐਂ ਜਿਸ ਤਰ੍ਹਾਂ ਮਰਜ਼ੀ ਮਤਲਬ ਭਾਵੇਂ ਕੋਈ ਆਨਲਾਈਨ ਮੰਗਾ ਲੇ, ਭਾਵੇਂ ਇੱਥੇ ਚੋ ਕੇ ਲੈ ਜੇ।
ਠੀਕ ਹੈ ਜੀ।
ਤੇ ਜੇ ਕੋਈ ਦਿਹਾੜੀ ਡੰਗ ਠਹਿਰ ਗਈ ਫੇਰ ਚਲ ਤੁਹਾਨੂੰ ਪਤਾ ਮਨ ਨੂੰ ਖਾ ਕੇ ਵਾਧੀ ਜਾਣਾ ਕਰਮਾਈ ਨੇ।
ਲਓ ਜੀ,
ਮੰਦਰੀਆਂ ਡੌਲੀਆਂ ਦੀ ਮੈਂ ਵਜਨ ਵਜਨ ਬੜਾ ਵਾ।
ਠੀਕ ਹੈ ਜੀ। ਸੱਤ ਸਾਢੇ ਸੱਤ ਸਾਢੇ ਕੁ ਸੱਤ ਲੀਟਰ ਜਿਹੜਾ ਦੋਸਤੋ ਕੋਈ ਮੰਨ ਕੇ ਸੌਦਾ ਕਰ ਸਕਦਾ। ਤੇ ਦੁੱਧੋਂ ਵਾਧੂਗੀ, ਬਾਕੀ ਬਿਲਕੁਲ ਤਾਜ਼ੀ ਸੂਈ ਹੈ ਦੋਸਤੋ। ਮੈਲਿਓ ਪਸ਼ੂ ਨੇ ਜਿਵੇਂ ਕੋਈ ਬਾਰੀ ਤੇਰੀ ਚੌਥੀ ਦਿਨ ਮੈਲਿਓ ਸਟਾਰਟ ਹੋ ਜਾਣਾ ਤੇ ਦੁੱਧੋਂ ਵਧੂਗੀ, ਠੀਕ ਆ।
ਹਾਂਜੀ,
ਬਾਕੀ ਚਵਾਈ ਚੁਈ ਚੰਗੀ ਆ, ਠੀਕ ਆ।
ਚੋਣ ਬਹੁਤ ਸੋਹਣੀ, ਗਾੜ ਵੀ ਚੰਗੀ ਮੈਂ ਦੀ।
ਹਾਂ, ਥੋੜੀ ਨਾਰਮਲ ਹੈਗੀ ਇੱਧਰ ਬਣੀ ਬਾਈ, ਮਾੜੀ ਜੀ ਸਾਈਡ ਹੈ।
ਹਾਂ, ਉੱਨੀ ਵੀਹ ਜੀ ਰੱਖਦੀ ਉਦਾਂ, ਪਰ ਚੋਣ ਬਹੁਤ ਜ਼ਿਆਦਾ ਚੰਗੀ ਹੈ ਜੀ। ਹਾਂ,
ਲਓ ਜੀ।
ਚੋਣ ਹੈ ਬਰਾਬਰ ਇੱਕੋ ਜਿਹੀ, ਉੱਨੀ ਵੀ ਉਹ ਵੀ ਇੰਨੀ ਨਹੀਂ ਗੀ, ਮਾੜੀ ਜੀ ਮੈਂ ਡਰਦੀ ਕਰਕੇ ਲੱਤ ਜੀ ਘੁੱਟਦੀ ਕਰਕੇ ਲੱਗਦੀ ਆ।
ਹੂੰ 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 ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਚਵਾ ਦੇ ਵਿੱਚ ਜਿਹੜਾ ਦੋਸਤੋ ਧਾਰਾਂ ਦੇ ਵਿੱਚ ਕੋਈ ਜਿਹੜਾ ਫਰਕ ਨਹੀਂ ਹੈਗਾ ਬਾਈ ਸਤਨਾਮ ਦੇ ਕਹਿਣ ਦੇ ਅਨੁਸਾਰ। ਕੋਈ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਭਰਾ ਕੇ ਚੋ ਕੇ ਤਸੱਲੀ ਕਰ ਸਕਦਾ, ਠੀਕ ਆ।
ਮਗਰੋਂ ਮਗਰੋਂ ਵੇਖੋ ਮੈਂ ਕੁੜੀ ਟਰੱਕ ਜਿੱਡੀ ਚੌੜੀ ਆ।
ਤੇ ਪਿੱਛੋਂ ਵੇਖੋ ਤੁਸੀਂ, ਠੀਕ ਆ, ਤੇ ਮਾਲੀਆਂ ਦਾ ਭੁਲੇਖਾ ਪੈਂਦਾ ਜਿਵੇਂ ਬਿਲਕੁਲ ਪਿੱਠ ਪੁੜੇ ਦੀ ਇੱਕ ਸਾਰੀ ਹੋਈ ਪਈ ਆ।
ਹਾਂ,
ਚੰਗੀ ਸੋਹਣੀ ਰਾਜੀ ਆ, ਸੇਵਾ ਸੁਵਾ ਪੂਰੀ ਕੀਤੀ ਅੱਗੋਂ ਕਿਸੇ ਫਾਰਮਰ ਵੀਰ ਨੇ, ਠੀਕ ਆ, ਸੰਭੀ ਸੁੰਭੀ ਚੰਗੀ ਆ। ਤੇ ਅੱਛਾ ਸਤਨਾਮ ਭਾਈ, ਇਹ ਕਿੱਥੋਂ ਕੁ ਤੱਕ ਦੇ ਦੇ ਦੇਣੀ ਆ?
ਮੁੱਲ ਵੀ ਜਿੱਡੀ ਮੈਂ ਆ ਉਸ ਹਿਸਾਬ ਨਾਲ ਭਾਵੇਂ ਪੈਣ ਪੂਣ ਦੀ ਵੇਚ ਲਈਏ, ਆਪਾਂ ਮੈਂ ਦੇ ਦਾਂਗੇ ਬਿਲਕੁਲ ਜਾਇਜ਼ ਸਤਵੰਜਾ ਹਜ਼ਾਰ ਦੀ, ਸਤਵੰਜਾ ਦੀ।
ਹਾਂ ਹਾਂ ਕਿੰਨੇ ਦੀ? ਸਤਵੰਜਾ ਦੀ।
ਹਾਂਜੀ, ਬਿਲਕੁਲ ਜਾਇਜ਼ ਤੋਕੜਾ ਰੇਟ ਜੀ।
ਲਓ ਜੀ,
ਹਾਂ, ਦੁੱਧ ਮੈਂ ਦਸ ਕਿਲੋ ਵਾਣੂ ਰਖਾ ਕੇ ਦਸ ਕਿਲੋ ਮੈਂ ਤਾਂ ਆਰਾਮ ਨਾਲ ਦੁੱਧ ਭਰੀ ਜਾਣਾ ਜੀ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਕੱਟੀ ਛੱਡ ਕੇ, ਬੱਚੇ ਦਾ ਤੇ ਵਿਸਾਹ ਨਹੀਂ ਖਾਂਦੀ ਤੇ।
ਮਿਲਦੀ ਮੁਲਦੀਆਂ ਮਿੱਠੀ ਬਚਤ ਹੈ। ਹੂੰ
ਹਾਂ, ਜਦੋਂ ਮਰਜ਼ੀ ਕੱਟੀ ਛੱਡ ਕੇ ਚੋ, ਠੰਡੀ ਬਹੁਤ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਓਨਲੀ ਸਤਵੰਜਾ ਹਜ਼ਾਰ ਦੀ ਜਿਹੜੀ ਆ ਤੁਹਾਨੂੰ ਇਹ ਮੱਝ ਮਿਲ ਜੂਗੀ ਤੇ ਮਗਰ ਵੀ ਕੱਟੀ ਆ, ਕੋਈ ਸ਼ੌਂਕ ਨਾਲ ਵੀਰ ਸਾਂਭ ਲੂਗਾ, ਠੀਕ ਆ ਜੀ। ਤੇ ਥਣਾ ਦੀ ਤਸੱਲੀ ਹੈ ਬਾਈ ਸਤਨਾਮ ਵੱਲੋਂ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਘਰੇ ਆਣ ਕੇ ਤਸੱਲੀ ਕਰਦੇ ਹੋ, ਉਹ ਤੁਹਾਡੀ ਸਮਝ ਆ, ਠੀਕ ਆ ਜੀ।
ਚੋਣ ਮੈਂ ਇੱਕ ਨੰਬਰ ਦੀ
ਬਾਕੀ ਚਵਾ ਪਸਮਾ ਦੇ ਇੱਕ ਨੰਬਰ ਦੱਸਣ ਡਏ ਆ ਤੇ ਚੰਗੀ ਆ, ਰਾਜੀ ਆ, ਵਜਨ ਵੱਟੇ ਵਾਲੀ ਆ।
ਬਹੁਤ ਜ਼ਿਆਦਾ।
ਕੋਈ ਦੂਰੋਂ ਨੇੜਿਓਂ ਕੋਈ ਵੀਰ ਸੌਦਾ ਕਰਦਾ, ਕਾਲ ਕਰਦਾ, ਇੱਕ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਵੀ ਰਾਜੀ ਆ, ਵਜਨ ਲੋਡ ਪੂਰਾ ਇਸ ਮੱਝ ਦਾ, ਕੋਈ ਲਿੱਸੀ ਫਿੱਕੀ ਨਹੀਂ ਹੈਗੀ ਗੀ, ਚੰਗੀ ਰਾਜੀ ਆ, ਸੰਭੀ ਸੁੰਭੀ ਚੰਗੀ ਆ ਤੇ ਸਤਵੰਜਾ ਹਜ਼ਾਰ ਦੀ ਲੈਣ ਦੇਣਾ।
ਹਾਂਜੀ,
ਅੱਛਾ ਬਾਈ ਸਤਨਾਮ, ਇੱਕ ਆ ਜਿਹੜੀ ਲਾਸਟ ਵਿੱਚ ਆਪਣੇ ਕੋਲ ਆ ਮੱਝ ਆ, ਇਹ ਪਹਿਲਣ ਝੋਟੀ ਆ।
ਇਹ ਝੋਟੀ ਪਹਿਲਾਂ ਹੋਈ ਹੈ ਜੀ। ਹਾਂਜੀ, ਛੇ ਦੰਦ ਦੀ।
ਲਓ ਜੀ, ਛਿੱਗੀ ਮੂੰਹੋਂ ਪਹਿਲਣ ਝੋਟੀ ਆ ਦੋਸਤੋ।
ਹਾਂਜੀ,
ਆਹ ਕਰੋ ਚੈੱਕ ਇੱਕ ਵਾਰੀ ਫੇਸ ਕੁਆਲਿਟੀ ਤੁਸੀਂ, ਸਿੰਗਾਂ ਸੁੰਗਾਂ ਦੀ ਬਣਤਰ, ਮੂੰਹ ਮੱਥੇ ਦੀ, ਮੂੰਹੋਂ ਛੇ ਦੰਦ ਤੇ ਬੱਚਾ ਮਗਰ ਦੇ ਮਗਰ ਕੱਟਾ।
ਕੱਟਾ ਜੀ।
ਇਹ ਕਿੰਨੇ ਕੁ ਦਿਨਾਂ ਚ ਆ?
ਇਹ ਵੀ ਜੀ ਇੰਨੇ ਕੁ ਦਿਨਾਂ ਦੀ ਹੈ, ਬਾਰਾਂ ਤੇਰਾਂ ਦਿਨ ਹੀ ਮੈਲਾ ਆਇਆ ਨਾ, ਅੱਜ ਲੱਗੀ ਹੋਵੇ ਤੇ ਮੇਰੇ ਲਿਬੜੀ ਮਾੜਾ ਜਿਹਾ ਮਾਰਿਆ।
ਅੱਛਾ ਜੀ, ਲਓ ਜੀ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਮਗਰ ਕੱਟਾ, ਮੇਲ ਕਾਫ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਬੱਚਾ ਦੋਸਤੋ ਕੋਈ ਦਸਾਂ ਬਾਰਾਂ ਬਾਰਾਂ ਤੇਰਾਂ ਦਿਨਾਂ ਦਾ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਪਹਿਲਣ ਝੋਟੀ ਆ ਤੇ ਕੱਦ ਕਾਠੀ ਇਸ ਝੋਟੀ ਦਾ ਵੀ ਚੰਗਾ, ਰਾਜੀ ਰੂਜੀ ਚੰਗੀ ਆ, ਜਿੰਨੇ ਵੀ ਆ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਖੋਲ ਕੇ। ਤੇ ਸਤਨਾਮ ਭਾਈ, ਹੁਣ ਇਹਦੇ ਥੱਲੇ ਕੀ ਰਿਪੋਰਟ ਆ ਦੁੱਧ ਦੀ?
ਦੁੱਧ ਵੀ ਜੀ ਇਹਦੇ ਕੋਲ ਨਾ ਝੋਟੀ ਦੇ ਕੋਲ ਹੋਊਗਾ ਨੌ ਕਿਲੋ ਹੀ। ਥੋੜੀ ਜਿਹੀ ਆਪਣੇ ਕੋਲ ਆਈ ਝੋਟੀ ਕੱਲ ਦੀ, ਇਹਨੇ ਓਪਰਾ ਬੜਾ ਬਣਾਇਆ, ਮੈਂ ਜੋ ਖਾਣ ਕੋਣੀ ਦੇ ਆਪਾਂ ਅੱਠ ਸਾਢੇ ਅੱਠ ਕਿਲੋ ਗਰੰਟੀ ਦੇ ਦਾਂਗੇ ਹੁਣ।
ਜੀ ਜੂ ਜਾਂ ਨਹੀਂ ਲਾਇਆ ਹੈ?
ਲਾਇਆ ਬਿਲਕੁਲ ਹੀ ਨਹੀਂ ਲਾਇਆ ਤੇ ਪਿਛਲੇ ਘਰ ਵੇਖੋ ਭੁੱਖੀ ਖਲੋਤੀ ਉੱਤੇ, ਨਿਸ਼ਾਨ ਨਹੀਂ ਵੇਖੀ ਜਾਂਦੀ
ਹੂੰ ਹੂੰ ਹਾਂ। ਸੋ ਦੋਸਤੋ ਇਹ ਗੱਲ ਨਾਰਮਲੀ ਜੀ ਗੱਲ ਆ ਵੀ ਕਿਤੇ ਨਵੇਂ ਥਾਂ ਤੇ ਜਾ ਕੇ ਪਸ਼ੂ ਕਈ ਨਾ ਦੋ ਚਾਰ ਦਿਨ ਦਿਲ ਨਹੀਂ ਧਰਦਾ।
ਜੇ। ਹਾਂ, ਉਹਨਾਂ ਦੀ ਘਰ ਦੀ ਝੋਟੀ ਉਹਨਾਂ ਘਰੋਂ ਬਾਹਰ ਨਹੀਂ ਕੱਢੀ ਤੇ ਕੱਲ ਦੀ ਆਈ ਮੇਰੇ ਕੋਲ ਇਦਾਂ ਹੀ ਕਰੀ ਜਾਂਦੀ ਬਸ, ਖਾਧੇ ਕੁਛ ਨਹੀਂ।
ਹਾਂ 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 ਬਾਕੀ ਜੀਜੂ ਲਾ ਗਈ ਤਾਂ ਦੁੱਧ ਕਰਮ ਵਾਲੀ ਚੰਗਾ ਪਾਊਗੀ।
ਦੁੱਧ ਦਸ ਕਿਲੋ ਆਰਾਮ ਨਾਲ ਭਰੀ ਜਾਊਗੀ, ਵੱਡਿਆਂ ਵੱਡੀਆਂ ਚ ਆਉਂਦੀ, ਛੋਟੀ ਨਹੀਂ ਗੀ।
ਹਾਂ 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 ਹਾਂ
ਤੇ ਬਾਕੀ ਚੋਣ ਚਾਣ ਬਹੁਤ ਸੋਹਣੀ ਆ। ਫਿਰ ਸੀਲ ਆ, ਜਦੋਂ ਮਰਜ਼ੀ ਕੱਟਾ ਛੱਡ ਕੇ ਚੋ।
ਹੂੰ ਲਓ ਜੀ। ਸੋ ਚਵਾ ਚਬੂ ਦੀ ਮਾਰਨਿੰਗ ਚੋਈ ਚੰਗੀ ਨਿਕਲੀ ਆ,
ਚੋ ਹਾਂਜੀ, ਰਾਤੀ ਵੀ ਚੋਈ ਆ।
ਦੋ ਡੰਗ ਚੋਲੀ ਆ।
ਹਾਂਜੀ ਹਾਂਜੀ।
ਤੇ ਹੁਣ ਮਤਲਬ ਕਿੰਨਾ ਦੱਸਿਆ ਸੀਗਾ ਦੁੱਧ?
ਦੁੱਧ ਵੀਰ ਜੀ ਨੌ ਕਿਲੋ ਹੀ ਹੋਊਗਾ, ਪਰ ਆਪਾਂ ਮਤਲਬ ਅੱਠ ਸਾਢੇ ਅੱਠ ਕਿਲੋ ਦੀ ਗਰੰਟੀ ਦੇ।
ਹਾਂਜੀ,
ਕਿਉਂ ਹਾਲੇ ਥੋੜਾ ਆਪਾਂ ਨੂੰ ਪਤਾ ਨਾ ਹਾਲੇ ਝੋਟੀ ਖਾਧਾ ਉਹ ਨਹੀਂ ਫਰਕ ਪਾਉਣਾ ਵਾ।
ਅੱਠ ਸਾਢੇ ਅੱਠ। ਹਾਂ
ਇੱਕ ਮੌਕਾ ਆਪਾਂ ਹੁਣ ਆਖਦੀ ਵੀ ਨੌ ਹੀ ਆ, ਤੇ ਮੁੜ ਕੇ ਭੈਣ ਭਰਾ ਕੋਈ ਚੋਣ ਆਵੇ ਤੇ ਮੁੜ ਕੇ ਅੱਠ ਦਾ ਵੀ ਅਗਲਾ ਝੂਠ ਮਾਰਦਾ।
ਹਾਂ ਹਾਂ ਹਾਂ। ਆ ਵਕਤ ਹਿਸਾਬ ਦਾ ਰੱਜੀ ਨੀ ਗੀ, ਰੱਜੀ ਨੀ ਗੀ, ਬੱਖੀ ਬੁੱਖੀ ਵਿੱਚ ਵੜੀ ਪਈ ਇੱਕ ਹਿਸਾਬ ਦੀ।
ਸਾਢੇ ਅੱਠ ਦੀ ਤੇ ਭਾਵੇਂ ਕੋਈ ਧਾਰ ਨਾ ਮਾਰੇ। ਹਾਂਜੀ ਹਾਂਜੀ ਹਾਂ ਹਾਂ
ਜਿਹੜੇ ਸਾਨਾ ਰਾਜੀ ਆ ਤੇ ਰੱਜਣਾ ਚਾਹੀਦਾ ਇਹ ਪਸ਼ੂ ਨੂੰ। ਉਹ ਸਾਨਾ ਦੋਸਤੋ ਪੱਠੇ ਪੁੱਠੇ ਚੱਕੇ ਨਹੀਂ ਖੁਸ਼ ਹੋ ਕੇ, ਉਸ ਅਕੋਰਡਿੰਗ ਤੁਸੀਂ ਵੇਖ ਸਕਦੇ ਜੇ ਵੀ, ਕਿਉਂਕਿ ਪੱਠੇ ਕੋਈ ਦਾਣਾ ਪੱਕਾ ਪਸ਼ੂ ਖਾਊਗਾ ਤੇ ਨੌ ਦਸ ਲੀਟਰ ਚਬਾਈ ਜਾਊਗੀ, ਆਂਦਾ ਕੁਛ ਨਹੀਂ ਵੈਸੇ ਏਡੀ ਝੋਟੀ ਨੂੰ।
ਆਹੀ ਵਜ੍ਹਾ ਬਣਾਇਆ। ਹਾਂਜੀ, ਨਹੀਂ ਦੋ ਦਸ ਕਿਲੋ ਆਰਾਮ ਨਾਲ ਭਰੀ ਜਾਊ, ਵੱਡੀ ਝੋਟੀ ਆ, ਵਜਨ ਵਜਨ ਚੰਗਾ ਵਾ।
ਬਿਲਕੁਲ ਠੀਕ ਆ ਜੀ।
ਬਾਕੀ ਬਰੀਕ ਚਮੜੀ ਦੀ ਵੇਖੋ,
ਤੇ ਧਾਰਾ ਧੂਰਾਂ ਦੀ ਸਤਨਾਮ ਬਈ ਦੱਸ ਦਿਓ, ਅਗਲੇ ਪਿਛਲੇ ਬਰਾਬਰ ਬਿਲਕੁਲ।
ਇੱਕੋ ਐ ਵੀਰ ਜੀ, ਡੋਕੇ ਨਾਲ ਡੋਕਾ ਬਰਾਬਰ ਹੋਊਗਾ।
ਠੀਕ ਆ ਜੀ,
ਆ ਗਾੜ ਵੀ ਝੋਟੀ ਦੀ ਕਿਲੋ ਸਵਾ ਕਿਲੋ ਗਾੜ ਹੋਊਗੀ।
ਠੀਕ ਆ, ਠੀਕ ਆ ਜੀ।
ਹੂੰ ਅੱਜ ਤੋਂ ਆਪ ਨੂੰ ਹੀ ਕੁਛ ਉਜੜੀ ਉਜੜੀ ਜੀ ਲੱਗਣ ਡਈ, ਮਤਲਬ ਤੁਹਾਨੂੰ ਦੱਸਿਆ ਖਾਧਾ ਕੁਛ ਨਹੀਂ ਕਰਕੇ।
ਹੂੰ ਹੂੰ ਹੂੰ।
ਹੂੰ
ਸੋ ਕਈ ਵਾਰ ਆਪਾਂ ਦੱਸ ਹੀ ਦਿੱਤਾ ਵੀ ਜੀਜੂ ਪਸ਼ੂ ਧਰ ਗਿਆ ਤੇ ਸੈੱਟ ਹੋ ਜਾਊਗਾ, ਦੁੱਧ ਤੇ ਆ ਹੀ ਜਾਣਾ।
ਹਾਂ ਫਰਕ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਫਿਰ ਅੱਜ ਕੀ ਕਰਦੇ ਆ ਵੀ ਲੈਣ ਦੇਣ?
ਮੁੱਲ ਦੇ ਵੀਰ ਜੀ ਹੁਣ ਝੋਟੀ ਮਤਲਬ ਭਾਵੇਂ ਪਝੱਤਰ ਦੀ ਵੇਚ ਲਈਏ, ਆਪਾਂ ਤਿੰਨ ਘੱਟ ਸੱਤਰ ਦੀ ਝੋਟੀ ਦੇ ਦਾਂਗੇ।
ਹਾਂਜੀ, ਤਿੰਨ ਹਜ਼ਾਰ ਘੱਟ ਸੱਤਰ ਦੀ, ਸਤਾਹਠ ਦੀ।
ਹਾਂ, ਸਤਾਹਠ ਦੀ ਬਹੁਤ ਜ਼ਿਆਦਾ ਝੋਟੀ ਚੰਗੀ ਝੋਟੀ ਵੀਰ ਜੀ, ਸੱਤਰ ਤੋਂ ਬਾਹਰ ਵੇਚਦੀ ਆ।
ਹੂੰ
ਚਲੋ ਕੋਈ ਨਹੀਂ, ਹੁਣ ਆਪਾਂ ਮਤਲਬ ਦਿਹਾੜੀ ਸਾਹਮਣੇ ਸੁਹਮਣੀ ਪੈਣੀ ਕਿਸੇ ਭੈਣ ਭਰਾ ਨੂੰ।
ਹੂੰ ਹੂੰ
ਹਾਂ, ਬਾਕੀ ਚੋਣ ਚਾਣ ਬਹੁਤ ਆ, ਜਦੋਂ ਮਰਜ਼ੀ ਚੋ, ਸੀਲ ਸਲਾਗ ਵੀ ਪੂਰੀ ਆ, ਪੋਲੀ ਪੂ ਕਰ ਗਈ।
ਹੂੰ ਹੂੰ ਠੀਕ ਆ ਜੀ।
ਹਾਂਜੀ,
ਸਤਾਹਠ ਹਜ਼ਾਰ ਦੀ ਭਰਾਵੋ ਜਿਹੜੀ ਇਹ ਝੋਟੀ ਮਿਲ ਜੂਗੀ ਤੁਹਾਨੂੰ। ਤੇ ਬੋਲ ਦਈਏ ਨੰਬਰ?
ਨੰਬਰ ਆਪਣਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।